ਬੀਤੇ ਕੱਲ ਕਿਸਾਨਾਂ ਤੇ Bhagwant Mann ਹੋਰਾਂ ਦੇ ਵਿਚਾਲੇ ਹੋਈ ਗਹਿਮੋ-ਗਹਿਮੀ ਨੂੰ ਲੈ ਕੇ ਲਗਾਤਾਰ ਵਿਰੋਧੀ ਆਮ ਆਦਮੀ ਪਾਰਟੀ ਨੂੰ ਘੇਰਦੇ ਨਜ਼ਰ ਆ ਰਹੇ ਨੇ ਤੇ ਸਾਰੀਆਂ ਵਿਰੋਧੀ ਪਾਰਟੀਆਂ ਕਿਸਾਨਾਂ ਦੇ ਹੱਕ 'ਚ ਨਿੱਤਰ ਆਈਆਂ ਨੇ। ਤੇ ਹੁਣ ਇਸੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਵੱਲੋਂ Bhagwant Mann ਖਿਲਾਫ ਵੱਡੇ ਸਵਾਲ ਚੁੱਕੇ ਗਏ ਨੇ। ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰ ਲਿਖਿਆ ਗਿਆ, ਪੰਜਾਬ ਦੇ ਹੰਕਾਰੀ ਮੁੱਖ ਮੰਤਰੀ ਵੱਲੋਂ ਕਿਸਾਨ ਆਗੂਆਂ ਦੇ ਘਰਾਂ ਤੇ ਕੀਤੀ ਜਾ ਰਹੀ ਛਾਪੇਮਾਰੀ ਦੀ ਮੈਂ ਸਖਤ ਨਿਖੇਧੀ ਕਰਦਾ ਹਾਂ। ਆਪ ਸਰਕਾਰ ਅਜਿਹੀ ਘਟੀਆ ਕਾਰਵਾਈ ਕਰਕੇ ਲੋਕਤੰਤਰ ਦਾ ਗਲਾ ਘੁੱਟ ਰਹੀ ਹੈ। ਬੀਤੀ ਸ਼ਾਮ ਕਿਸਾਨ ਆਗੂਆਂ ਨਾਲ ਦੁਰਵਿਵਹਾਰ ਦੀ ਮਾਫੀ ਮੰਗਣ ਦੀ ਬਜਾਏ Bhagwant Mann ਨੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਹੈ। Bhagwant Mann, ਇਹ ਸੱਤਾ ਸਦੀਵੀ ਨਹੀਂ ਰਹਿੰਦੀ। ਪੰਜਾਬ ਦੇ ਅਣਖੀ ਲੋਕ ਤੈਨੂੰ ਇਸ ਦਾ ਸਬਕ ਜਲਦੀ ਸਿਖਾਉਣਗੇ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਲਿਖਿਆ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਦੌਰਾਨ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਹੰਕਾਰੀ ਰਵੱਈਏ ਬਾਰੇ ਜਾਣ ਕੇ ਬਹੁਤ ਅਫਸੋਸ ਹੋਇਆ। ਇੱਕ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਬੈਠ ਗੱਲਬਾਤ ਦੌਰਾਨ ਸੱਤਾ ਦਾ ਹੰਕਾਰ ਦਿਖਾਉਣਾ ਬਿਲਕੁਲ ਵੀ ਜਾਇਜ਼ ਨਹੀਂ ਹੈ। ਕੁਰਸੀ ਮਿਲਣ ਤੋਂ ਪਹਿਲਾਂ ਕਿਸਾਨੀ ਮੰਗਾਂ ਦਾ ਚੁਟਕੀ ਮਾਰ ਕੇ ਪੰਜ ਮਿੰਟ 'ਚ ਹੱਲ ਕੱਢਣ ਵਾਲੇ ਅੱਜ ਕਿਸਾਨਾਂ ਦੀਆਂ ਮੰਗਾਂ ਸੁਣਨ ਨੂੰ ਵੀ ਤਿਆਰ ਨਹੀਂ ਹਨ। ਜਿਵੇਂ ਕਿ ਤੁਹਾਨੂੰ ਤਜਰਬੇ ਅਤੇ ਤਹਿਜ਼ੀਬ ਦੀ ਕਮੀ ਹੈ। ਤੁਸੀਂ ਪੰਜਾਬ ਦੇ ਪੰਜ ਵਾਰ ਮੁੱਖ ਮੰਤਰੀ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਕਾਰਜਸ਼ੈਲੀ ਤੋਂ ਸੇਧ ਲਵੋ, ਜੇ ਹਰ ਮਸਲੇ ਨੂੰ ਦਾ ਸੂਝਵਾਨ ਅਤੇ ਸਲੀਕੇ ਨਾਲ ਹੱਲ ਕੱਢਦੇ ਸਨ, ਵਿਰੋਧੀ ਵਿਚਾਰਾਂ ਦੀ ਵੀ ਕਦਰ ਕਰਦੇ ਸਨ। ਅੱਜ ਪੰਜਾਬ ਸੱਚਮੁੱਚ ਇੱਕ ਯੋਗ ਅਗਵਾਈ ਵਾਲੇ ਆਗੂ ਤੋਂ ਸੱਖਣਾ ਹੈ। Bhagwant Mann ਨੂੰ ਤੁਰੰਤ ਆਪਣੀ ਇਸ ਗਲਤੀ ਦੀ ਮਾਫੀ ਮੰਗ ਕਿਸਾਨ ਵੀਰਾਂ ਦੀਆਂ ਸਾਰੀਆਂ ਮੰਗਾਂ ਤੇ ਵਿਚਾਰ ਦਾ ਹੱਲ ਕੱਢਣਾ ਚਾਹੀਦਾ ਹੈ। ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਗੱਲਾਂ ਕਹਿ ਕੇ ਆਮ ਆਦਮੀ ਪਾਰਟੀ ਨੂੰ ਘੇਰਿਆ ਜਾ ਰਿਹਾ ਤੇ ਨਾਲ ਹੀ ਨਾਲ ਹੀ Bhagwant Mann ਨੂੰ ਵੀ ਨਸੀਹਤ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਸਾਨਾਂ ਦੇ ਨਾਲ ਦੁਬਾਰਾ ਤੋਂ ਗੱਲਬਾਤ ਕਰਕੇ ਆਪਣਾ ਮਾਮਲਾ ਸੁਲਝਾ ਲੈਣ, ਨਹੀਂ ਤਾਂ ਇਸ ਦੀਆਂ ਰਿਜ਼ਲਟ ਪੰਜਾਬ ਦੇ ਵਿੱਚ ਖਤਰਨਾਕ ਵੇਖਣ ਨੂੰ ਮਿਲ ਸਕਦੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।